ਉਤਰਾਦੀ ਬਾਵਲਪੁਰੀ ਪੰਚਾਇਤ ਰਾਜਪੁਰਾ ਅਤੇ ਥੈਲਾਮੀਸੀਆ ਬਲੱਡ ਡੋਨਰ ਸੁਸਾਇਟੀ ਵੱਲੋਂ ਥੈਲਾਮੀਸੀਆ ਤੋਂ ਪੀੜਤ ਬੱਚਿਆਂ ਲਈ ਦੂਸਰਾ ਖੂਨਦਾਨ ਕੈਂਪ ਦਾ ਆਯੋਜਨ ਰਾਜਪੁਰਾ ਦੇ ਸ਼੍ਰੀ ਦੁਰਗਾ ਮੰਦਿਰ ਹਾਲ ਵਿੱਚ ਕੀਤਾ ਗਿਆ। ਖੂਨਦਾਨ ਕਰਨ ਦਾ ਜਜ਼ਬਾ ਨਵੇਂ ਵਿਆਹੇ ਜੋੜੇ ਵਿੱਚ ਦੇਖਣ ਨੂੰ ਮਿਲਿਆ। ਦੋਹਾਂ ਨੇ ਮਿਲ ਕੇ ਪਹਿਲੀ ਵਾਰ ਖੂਨਦਾਨ ਕੀਤਾ।
ਕੀ ਨਾਮ ਹੈ ਮੈਮ ਤੁਹਾਡਾ?
ਭਾਵਨਾ ਰਾਣੀ।
ਮੈਮ, ਅੱਜ ਇੱਥੇ ਬਲੱਡ ਡੋਨੇਟ ਕਰਨ ਆਏ ਹੋ ਤੇ ਕਿੰਨੇ ਵਾਰੀ ਬਲੱਡ ਡੋਨੇਟ ਕਰ ਚੁੱਕੇ ਹੋ ਤੁਸੀਂ?
ਫਸਟ ਟਾਈਮ ਹੈ ਮੇਰਾ।
ਫਸਟ ਟਾਈਮ ਹੈ। ਤੁਹਾਨੂੰ ਇਹ ਸੋਚੀ ਕਿਸ ਤਰ੍ਹਾਂ ਆਈ ਵੀ ਬਲੱਡ ਡੋਨੇਟ ਕਰਨਾ ਚਾਹੀਦਾ ਹੈ?
ਬਸ ਇਹ ਹੈ ਕਿ ਅੱਗੇ ਕਿਸੇ
ਦੇ ਕੰਮ ਆਏ ਮੇਨ, ਜਿਵੇਂ ਕਈਆਂ ਨੂੰ ਚਾਹੀਦਾ ਹੁੰਦਾ, ਲੋੜਵੰਦ ਹੁੰਦੇ ਨੇ ਜਿਵੇਂ। ਐਂਡ ਮੇਰੇ ਹਸਬੰਡ ਕਰਨ ਆ ਰਹੇ ਸੀ ਤਾਂ ਮੈਨੂੰ ਵੀ ਹੋਇਆ ਕਿ ਮੈਂ ਵੀ ਕਰਕੇ ਆਵਾਂ।
ਠੀਕ ਹੈ, ਤੇ ਅੱਗੇ ਵੀ ਤੁਹਾਡੀ ਵੀ ਹੈ ਵੀ ਵੀ ਅਹ, ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਵੀ ਅੱਗੇ ਵੀ ਤੁਸੀਂ ਬਲੱਡ ਡੋਨੇਟ ਕਰੋਗੇ?
ਹਾਂਜੀ, ਸ਼ੋਰ ਜੀ।
ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ?
ਅੱਛਾ ਫੀਲ ਹੋ ਰਿਹਾ ਹੈ।
ਤੁਹਾਨੂੰ ਕੋਈ ਵੀਕਨੈਸ ਵਗੈਰਾ ਜਾਂ ਜਿਵੇਂ ਲੋਕ ਕਹਿੰਦੇ ਨੇ?
ਨਹੀਂ।
ਕੈਂਪ ਲਾਇਆ, ਉਹਦੀ ਜਾਣਕਾਰੀ ਦਿਓ।
ਅੱਜ ਇਹ ਕੈਂਪ ਉਤਰਾਦੀ ਪੰਚਾਇਤ ਵੱਲੋਂ ਤੇ ਥੈਲੀਸੀਮੀਆ ਦੇ ਵੈਲਫੇਅਰ ਸੁਸਾਇਟੀ ਵੱਲੋਂ ਇਕੱਠੇ ਮਿਲ ਕੇ ਲਗਾਇਆ ਗਿਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਏ ਹੋਏ ਸਾਰੇ ਡੋਨਰ ਦਾ, ਸਾਰੇ ਪ੍ਰੈਸ ਰਿਪੋਰਟਰਾਂ ਦਾ।
ਕੀ ਕਹਿਣਾ ਚਾਹੁੰਦੇ ਅੱਜ ਕੱਲ੍ਹ ਦੇ ਨੌਜਵਾਨਾਂ ਬੱਚਿਆਂ ਨੂੰ?
ਨੌਜਵਾਨਾਂ ਨੂੰ ਬੇਨਤੀ ਕਰਾਂਗੇ ਵੀ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਇਹਦੇ ਨਾਲ ਇੱਕ ਬੰਦੇ ਦੇ ਖੂਨਦਾਨ ਕਰਨ ਨਾਲ ਚਾਰ ਬੰਦੇ ਦੀ ਜ਼ਿੰਦਗੀ ਬਚ ਸਕਦੀ ਹੈ। ਇਸ ਲਈ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਥੈਲੀਸੀਮੀਆ ਦੇ ਬੱਚਿਆਂ ਲਈ ਇਹ ਬਲੱਡ ਬਹੁਤ ਜ਼ਰੂਰੀ ਹੈ। ਇਸ ਲਈ ਵੱਧ ਚੜ੍ਹ ਕੇ ਇਹਦੇ ਹਿੱਸਾ ਪਾਓ।
ਇਸ ਕੈਂਪ ਦੇ ਵਿੱਚ ਜਿਹੜਾ ਬੱਚਿਆਂ ਵਾਸਤੇ, ਥੈਲੇਸੀਮੀਆ ਦੇ ਬੱਚਿਆਂ ਵਾਸਤੇ ਕੈਂਪ ਲਗਾਇਆ ਹੈ।
किसी के काम जो आए उसे इंसान कहते हैं। ਸੰਜੇ ਹੰਸ ਜੀ, ਉਹਨਾਂ ਦੀ ਟੀਮ ਤੇ ਉਤਰਾਦੀ ਪੰਚਾਇਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸੋਚਿਆ ਕਿ ਥੈਲਾਸੀਮੀਆ ਦੇ ਬੱਚੇ ਨੂੰ ਬਹੁਤ ਜ਼ਰੂਰਤ ਹੈ ਇਸ ਬਲੱਡ ਦੀ ਤੇ ਉਹਨਾਂ ਨੇ ਇਹ ਕੈਂਪ ਲਾਇਆ। ਮੈਂ ਆਪਣੇ ਵੱਲੋਂ ਤੇ ਆਪਣੀ ਸੰਸਥਾ ਵੱਲੋਂ ਮੈਂ ਹੰਸ ਜੀ ਨੂੰ ਤੇ ਉਤਰਾਦੀ ਪੰਚਾਇਤ ਨੂੰ ਧੰਨਵਾਦ ਦਿੰਦਾ, ਜਿਨ੍ਹਾਂ ਨੇ ਇਹ ਕੈਂਪ ਲਾਇਆ।
ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਦੇ ਟਾਈਮ ਵਿੱਚ ਲੋਕੀ ਇੱਕ ਦੂਜੇ ਦੇ ਦੁਸ਼ਮਣ ਹੋਏ ਹੋਏ ਨੇ। ਦੇਸ਼ ਦੇ ਵਿੱਚ ਨਫ਼ਰਤ ਦੀ ਅੱਗ ਵੀ ਬਾਲਣ ਵਾਲੇ ਬਹੁਤ ਲੋਕ ਨੇ। ਇਹ ਨੌਜਵਾਨਾਂ ਨੇ ਆਪਣੇ ਨਾੜਾਂ 'ਚੋਂ ਖੂਨ ਕੱਢ ਕੇ ਕਿਸੇ ਜਾਨ ਬਚਾਉਣ ਦੇ ਵਾਸਤੇ ਕੰਮ ਕਰ ਰਹੇ ਨੇ। ਮੈਂ ਉਹਨਾਂ ਦੇ ਪ੍ਰਧਾਨ ਪ੍ਰਵੀਨ ਜੀ, ਮੁਖੀ ਜੀ ਤੇ ਹੰਸ ਜੀ ਦਾ ਤੇ ਉਹਨਾਂ ਦੀ ਟੀਮ ਦਾ ਤੇ ਉਤਰਾਦੀ ਪੰਚਾਇਤ ਦਾ ਧੰਨਵਾਦ ਕਰਦਾ ਤੇ ਨੌਜਵਾਨਾਂ ਨੂੰ ਕਹਿਣਾ।
ਕਿ ਆਪਣੇ ਅੰਦਰ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ। ਇਹ ਜਦੋਂ ਖੂਨ ਹੈ, ਜਦੋਂ ਹਸਪਤਾਲ ਵਿੱਚ ਪਹੁੰਚਦਾ ਹੈ, ਉਹ ਜਾਤੀ, ਪੰਥ, ਸੰਪਰਦਾਇ ਤੋਂ ਉੱਪਰ ਉੱਠ ਕੇ ਉਹ ਕੰਮ ਕਰਦਾ ਹੈ। ਅਚਾਨਕ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਜਦੋਂ ਹਸਪਤਾਲ ਪਹੁੰਚਦਾ ਹੈ, ਉਸ ਦਾ ਪਰਿਵਾਰ ਨਹੀਂ ਹੁੰਦਾ। ਇਹੀ ਖੂਨ ਹੈ ਜਿਹਦਾ ਉਹਦੀ ਜ਼ਿੰਦਗੀ ਬਚਾ ਦਿੰਦਾ ਹੈ। ਜੇ ਖੂਨ ਨਾ ਹੋਵੇ ਤਾਂ ਉਹਦੀ ਜ਼ਿੰਦਗੀ ਜਾ ਸਕਦੀ ਹੈ। ਇਸ ਕਰਕੇ ਮੈਂ ਨੌਜਵਾਨ ਪੀੜ੍ਹੀ ਨੂੰ ਕਹਿੰਦਾ ਕਿ ਅੰਦਰ ਆਪਣੇ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰੋ ਤੇ ਵੱਧ ਤੋਂ ਵੱਧ ਖੂਨ ਦਾਨ ਕਰੋ। ਜਿੰਦੇ ਜੀ ਖੂਨ ਦਾਨ, ਮਰਨ ਤੋਂ ਬਾਅਦ ਅੱਖਾਂ ਦਾਨ ਵੀ ਜ਼ਰੂਰ ਕਰੋ।
प्रॉपर्टी बेचने और खरीदने के लिए संपर्क करें फेयर डील प्रॉपर्टीज।